ਕਿੰਗ ਸ਼ਿਟ ਜਿਹੜਾ ਸੌਂਗ ਆਇਆ ਜਿਹਦੇ ਵਿੱਚ ਸ਼ੁਭ ਨੂੰ ਕੰਗੜਾ ਨੂੰ ਚਾਵਲ ਕਹਿਣਾ ਪੈ ਗਿਆ ਪੰਜਾਬੀਆਂ ਦਾ ਕੋਈ ਵੀ ਮੁੱਦਾ ਕੰਗੜਾ ਹਮੇਸ਼ਾ ਉਹਨਾਂ ਦੇ ਖਿਲਾਫ ਹੋ ਕੰਗੜਾ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਪੱਗਾਂ ਖੜੀਆਂ ਤੇ ਹਿਮਾਚਲ ਤੱਕ ਆਪਾਂ ਬਚੇ ਹੋਏ ਆ ਠੀਕ ਹੈ ਜੀ ਜਿੱਦਣੇ ਪੱਗਾਂ ਪਿੱਛੇ हट ਗਈਆਂ ਬਚਣਾ ਔਖਾ ਗਾਣਾ ਲਗਾ ਕੇ ਪਿੱਛੇ ਤੇ ਵਿਰਾਟ ਕੋਹਲੀ ਤੇ ਕੰਗੜਾ ਨੂੰ ਕਾਫੀ ਭੰਡਿਆ ਜਾ ਰਿਹਾ ਹੈ ਅੱਜ ਵੀ ਅਸੀਂ ਕੋਈ ਦੁਸ਼ਮਣ ਇਸ ਦੇਸ਼ ਤੇ ਆ ਕੇ ਵਾਰ ਕਰ ਦੇ ਅਸੀਂ ਪੱਗਾਂ ਵਾਲੇ ਜਾਨ ਦੇ ਨੂੰ ਖੜੇ ਸਤਿ ਸ਼੍ਰੀ ਅਕਾਲ ਦੋਸਤੋ ਕੀ ਹਾਲ ਚਾਲ ਨੇ ਉਮੀਦ ਕਰਦਾ ਤੁਸੀਂ ਚੰਗੇ ਹੋਵੋਗੇ ਅੱਜ ਦੀ ਇੰਟਰਵਿਊ ਕਾਫੀ ਖਾਸ ਹੋਣ ਵਾਲੀ ਹੈ ਕਿਉਂਕਿ ਅੱਜ ਦੇ ਇੰਟਰਵਿਊ ਦਾ ਵਿਸ਼ਾ ਸ਼ੁਭ ਵਰਸਸ ਕੰਗਣਾ ਹੈ ਇਹ ਚਰਚਾ ਪਿਛਲੇ ਲੰਬੇ ਸਮੇਂ ਤੋਂ ਚੱਲਦੀ ਹੋਈ ਨਜ਼ਰ ਆ ਰਹੀ ਹੈ ਜਦੋਂ ਭਾਰਤ ਅਤੇ ਕੈਨੇਡਾ ਦਾ ਵਿਵਾਦ ਚੱਲਿਆ ਸੀਗਾ ਉਦੋਂ ਇੱਕ ਪੰਜਾਬੀ ਸਿੰਗਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਟਰੋਲ ਕੀਤਾ ਜਾ ਰਿਹਾ ਸੀਗਾ ਉਸ ਦਾ ਨਾਮ ਸ਼ੁਭ ਸ਼ੋਭਨ ਨੂੰ ਕਾਫੀ ਟਰੋਲ ਕੀਤਾ ਗਿਆ ਜਿਸ ਤੋਂ ਬਾਅਦ ਉਸ ਦੇ ਉੱਤੇ ਇੱਕ ਟੈਗ ਲਗਾ ਦਿੱਤਾ ਗਿਆ ਕਿ ਇਹ ਖਾਲਸਤਾਨੀ ਸਮਰਥਕ ਹੈਗਾ ਹੈ ਉਸ ਤੋਂ ਬਾਅਦ ਉਸ ਦੇ ਕਾਫੀ ਗੀਤ ਜਿਹੜੇ ਨੇ ਉਹ ਭਾਰਤ ਦੇ ਵਿੱਚ ਬੈਨ ਹੋ ਗਏ ਭਾਰਤ ਦੇ ਵਿੱਚ ਉਸ ਦੇ ਸ਼ੋਅ ਜਿਹੜੇ ਨੇ ਉਹ ਬੈਨ ਹੋ ਗਏ ਉਸ ਤੋਂ ਬਾਅਦ ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ ਕਈਆਂ ਸੈਲੀਬ੍ਰਿਟੀਆ ਨੇ ਉਸ ਨੂੰ ਮਾੜਾ ਬੋਲਿਆ ਤੇ ਜਿਸ ਤੋਂ ਬਾਅਦ ਹੁਣ ਕੁਝ ਦਿਨ ਪਹਿਲਾਂ ਸ਼ੁਭ ਵੱਲੋਂ ਕੁਝ ਗੀਤ ਗਾਏ ਗਏ ਨੇ ਚਾਰ ਟੋਟਲ ਗੀਤ ਨੇ ਇੱਕ ਗੀਤ ਕਾਫੀ ਪਿਆਰ ਦੇਉਂਦੇ ਤੇ ਤਿੰਨ ਗੀਤਾਂ ਦੇ ਵਿੱਚ ਪਿਓ ਪਿਓ ਕੇ ਜਿਹੜਾ ਹੈ ਉਹ ਜੁੱਤੀਆਂ ਭਾਰਤ ਦੇ ਕਈ ਸਟਾਰਾਂ ਨੂੰ ਜਿਹੜਾ ਹੈ ਉਹ ਮਾਰੀਆਂ ਹੋਈਆਂ ਨੇ ਜਿਸ ਦੇ ਵਿੱਚ ਇੱਕ ਸਟਾਰ ਉਹ ਹੈ ਜਿਸ ਨੂੰ ਉਸਨੇ ਚਵਲ ਜਨਾਨੀ ਤੱਕ ਜਿਹੜਾ ਹੈ ਉਹ ਬੋਲ ਦਿੱਤਾ ਇਸ ਮਾਮਲੇ ਦੇ ਉੱਤੇ ਗੱਲਬਾਤ ਕਰਨ ਲਈ ਸੜਨਾਲ ਐਮਪੀ ਸਿੰਘ ਨੇ ਗੱਲਬਾਤ ਵੀ ਕਰਾਂਗੇ ਤੇ ਕਾਫੀ ਚੀਜ਼ਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਵੀ ਕਰਾਂਗੇ ਸਵਾਗਤ ਹੈ ਸਭ ਸਤਿ ਸ਼੍ਰੀ ਅਕਾਲ ਦੋਸਤੋ ਦੇਖੋ ਕਿੰਗ ਸ਼ਿਟ ਜਿਹੜਾ Song ਆਇਆ ਜਿਹਦੇ ਵਿੱਚ ਸ਼ੁਭ ਨੂੰ ਕੰਗਰਾਂ ਨੂੰ ਚਵਲ ਕਹਿਣਾ ਪੈ ਗਿਆ ਦੇਖੋ ਇਹ ਮੇਰੇ ਵਿਚਾਰ ਜਿਹੜੇ ਨੇ ਵੈਸੇ ਤਾਂ ਲੇਡੀ ਦੀ ਆਪਾਂ ਇੱਜ਼ਤ ਹੀ ਕਰਦੇ ਆ ਕਿਉਂਕਿ ਸਾਡੇ ਧਰਮ ਸ਼ਾਸਤਰ ਸਾਨੂੰ ਸਿਖਾਉਂਦੇ ਇੱਕ ਲੇਡੀ ਦੀ ਇੱਕ ਔਰਤ ਦੀ ਇੱਜ਼ਤ ਕਰਨਾ ਪਰ ਕਿਤੇ ਨਾ ਕਿਤੇ ਕੰਗਣਾ ਰਣੌਤ ਨਾ ਮੈਨੂੰ ਜੋ ਲੱਗਦਾ ਪੱਗਾਂ ਤੋਂ ਬਹੁਤ ਜ਼ਿਆਦਾ ਖਾਰਕੰਦੀ ਹੈ ਤੁਸੀਂ ਕਿਸਾਨ ਅੰਦੋਲਨ ਲੈ ਲਓ ਤੁਸੀਂ ਆ ਸ਼ੁਭ ਵਾਲਾ ਲੈ ਲਓ ਕੋਈ ਵੀ ਪੰਜਾਬੀਆਂ ਦਾ ਕੋਈ ਵੀ ਮੁੱਦਾ ਕੰਗਣਾ ਹਮੇਸ਼ਾ ਉਹਨਾਂ ਦੇ ਖਿਲਾਫ ਹੋਉਂਦੀ ਹੈ ਮੈਨੂੰ ਨਹੀਂ ਸਮਝ ਆਉਂਦਾ ਕਿਉਂ ਕੀ ਕੰਗਣਾ ਨੂੰ ਪੰਜਾਬੀਆਂ ਨਾਲ ਕੀ ਵਖਰੇਵਾ ਹੈ ਕੀ ਨਫ਼ਰਤ ਹੈ ਪੰਜਾਬੀਆਂ ਨਾਲ ਪੱਗ ਨਾਲ ਪੱਗ ਨਾਲ ਕਿਉਂ ਨਫ਼ਰਤ ਕਰਦੇ ਨੇ ਇਹ ਲੋਕ ਹੂੰ ਠੀਕ ਹੈ ਜੀ ਤੁਸੀਂ ਠੀਕ ਹੈ ਕੁਛ ਚਾਰ ਜਾਂ ਪੰਜ ਬੰਦੇ ਇੱਕ ਅਡਾਲਜੀ ਰੱਖਦੇ ਨੇ ਤੇ ਅਸੀਂ ਪੰਜਾਬ ਦੇ ਜਾਂ ਇੰਡੀਆ ਦੇ 파ਟ ਨਹੀਂ ਹੈਗੇ ਪਰ ਮੈਂ ਵੀ ਇੱਕ ਪੱਗ ਵਾਲਾ ਸੇਖਾ ਮੇਰੀ ਅਡਾਲਜੀ ਇਹੀ ਹੈ ਇਸ ਦੇਸ਼ ਤੋਂ ਬਾਹਰ ਬੈਠੇ ਮੇਰੇ ਭਰਾ ਨੇ ਇਸ ਦੇਸ਼ ਵਿੱਚ ਵੀ ਮੇਰੇ ਭਰਾ ਨੇ ਤੇ ਅਸੀਂ ਲੋਕਾਂ ਦਾ ਹੱਕ ਇਸ ਦੇਸ਼ ਤੇ ਜ਼ਿਆਦਾ ਹੈ ਬਾਕੀਆਂ ਨਾਲੋਂ ਬਾਕੀਆਂ ਨਾਲੋਂ ਸਾਡਾ ਇਸ ਦੇਸ਼ ਤੇ ਹੱਕ ਜ਼ਿਆਦਾ ਹੈ ਕਿਉਂਕਿ ਤੁਹਾਨੂੰ ਪਤਾ ਹੋਏਗਾ ਪਿੱਛੇ ਇੱਕ ਪੰਜਾਬ ਦੀ ਝਾਂਕੀ ਵੀ ਸੀਗੀ ਉਹ ਨਹੀਂ ਦਿਖਾਈ ਗਈ ਠੀਕ ਹੈ ਜੀ ਜਦ ਕਿ ਜਦੋਂ ਆਜ਼ਾਦੀ ਮਿਲੀ 1947 ਚ ਤੁਸੀਂ ਰਿਕਾਰਡ ਕੱਢ ਕੇ ਦੇਖ ਲਓ ਜਿਹੜੇ 90% ਸ਼ਹੀਦियां ਨੇ ਕਾਲੇ ਪਾਣੀ ਦੀਆਂ ਸਜ਼ਾਵਾਂ ਨੇ ਉਹ ਇਨ੍ਹਾਂ ਪੱਗ ਵਾਲਿਆਂ ਨੇ ਭੁਗਤੀਆਂ ਨੇ ਕਿੰਨਾ ਪੱਗ ਵਾਲਿਆਂ ਨਾਲ ਨਫ਼ਰਤ ਕਿਉਂ ਜੇ ਬਾਰਡਰਾਂ ਤੋਂ ਤੁਸੀਂ ਅੱਜ ਪੱਗਾਂ ਹਟਾ ਕੇ ਦੇਖੋ ਤੁਹਾਨੂੰ ਪਤਾ ਲੱਗ ਜੂ ਕਿੱਥੇ ਖੜੇ ਆਪਾਂ ਅੱਜ ਇਨ੍ਹਾਂ ਪੱਗਾਂ ਦੇ ਸਿਰ ਤੇ ਹੀ ਸਾਡੇ ਜਕਾਰਿਆਂ ਦੇ ਸਿਰ ਤੇ ਹੀ ਦੁਸ਼ਮਣ ਦੂਰ ਖੜਾ ਸੋ ਕਿਤੇ ਨਾ ਕਿਤੇ ਸ਼ੁਭ ਨੇ ਆਪਣੀ ਪੜਾਹਸ ਕੰਗਣਾ ਤੇ ਸਹੀ ਕੱਢੀ ਹੈ ਕਿਉਂਕਿ ਕੰਗਣਾ ਜਿਹੜੀ ਹੈ ਨਾ ਹਮੇਸ਼ਾ ਪੱਗ ਵਾਲੇ ਨਾਲ ਖਹਿ ਪੈਂਦੀ ਹੈ ਤੇਰੀ ਨਹੀਂ ਵਿਚਾਰ ਧਾਰਾ ਮਿਲਦੀ ਤੂੰ ਉਹਨੂੰ ਇੱਕ ਠੀਕ ਹੈ ਤੂੰ ਆਪਣੇ ਵੱਲੋਂ ਰਾਸ਼ਟ ਰਿਤ ਦਿਖਾਨੀ ਹੈ ਕਿ ਸਾਡਾ ਰਾਸ਼ਟ ਰਿਤ ਨਕਲੀ ਹੈ ਸਾਡਾ ਇਸ ਦੇਸ਼ ਲਈ ਪਿਆਰ ਨਹੀਂ ਹੈਗਾ ਮੈਂ ਦੱਸ ਰਿਹਾ ਅੱਜ ਪੰਜਾਬ ਇੱਕ ਸੀਨਾ ਤਾਣ ਕੇ ਖੜਾ ਇਸ ਦੇਸ਼ ਲਈ ਜਿੰਨੇ ਵੀ ਦੁਸ਼ਮਣ ਨੇ ਅਫਗਾਨਿਸਤਾਨ ਤੋਂ ਖੈਬਰ ਮਕਤੂਨਾਂ ਪਖਤੂਨਾਂ ਤੱਕ ਸਾਡੀ ਸਰਦਾਰੀ ਕਰਕੇ ਅੱਜ ਆਪਾਂ ਬਸੇ ਹੋਏ ਆ ਨਹੀਂ ਤੇ ਉਧਰੋਂ ਦਾ ਦੁਸ਼ਮਣ ਆਂਦਾ ਟਾਈਮ ਨਾ ਲਾਵੇ ਬਿਲਕੁਲ ਕੰਗਰਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਪੱਗਾਂ ਖੜੀਆਂ ਤੇ ਹਿਮਾਚਲ ਤੱਕ ਆਪਾਂ ਬਚੇ ਹੋਏ ਆ ਠੀਕ ਹੈ ਜੀ ਜਦੋਂ ਨੇ ਪੱਗਾਂ ਪਿੱਛੇ हट ਗਈਆਂ ਬਚਣਾ ਔਖਾ ਮੇਰਾ ਇੱਕੋ ਹੀ ਕਹਿਣਾ ਹੈ ਕਿ ਅਸੀਂ ਇਸ ਦੇਸ਼ ਨਾਲ ਪਿਆਰ ਕਰਦੇ ਆ ਰਾਸ਼ਟ੍ਰ ਹਿੱਤ ਸਾਡੇ ਜਜ਼ਬੇ ਚ ਭੜਿਆ ਪਿਆ ਸਾਨੂੰ ਕਹਿਣ ਦੀ ਲੋੜ ਨਹੀਂ ਸਾਨੂੰ ਪ੍ਰੂਫ ਕਰਨ ਦੀ ਲੋੜ ਨਹੀਂ ਸਾਡੀ ਲੜਾਈ ਇਹੀ ਹੈ ਉਹ ਸਾਨੂੰ ਚੈਲੰਜ ਕਰਕੇ ਕਹਿੰਦੇ ਨੇ ਪ੍ਰੂਫ ਕਰੋ ਇਹਨੂੰ ਕਿਉਂ ਪ੍ਰੂਫ ਕਰੀਏ ਜਦ ਅਸੀਂ ਆਪਣਾ ਪਰਮਾਨਤਾ ਦੇ ਚੁੱਕੇ ਹਾਂ ਅਸੀਂ ਇੱਥੇ ਰਾਜ ਦੀ ਸਥਾਪਨਾ ਕੀਤੀ ਸੀ ਅਸੀਂ ਉਹ ਲੋਕ ਆ ਜਿਨ੍ਹਾਂ ਨੇ ਹੋਰ ਧਰਮਾਂ ਦੀਆਂ ਵੀ ਔਰਤਾਂ ਨੂੰ ਬਚਾ ਕੇ ਤੇ ਉਹਨਾਂ ਦੇ ਘਰਾਂ ਚ ਪਹੁੰਚਾਇਆ ਸੀ ਸਾਡੇ ਤੇ ਕਿਉਂ ਇਹ ਕੁਸ਼ਣ ਆਂਦਾ ਸੋ ਇੱਥੇ ਮੇਰੇ ਹਿਸਾਬ ਨਾਲ ਸ਼ੁਭ ਦਾ ਜਿਹੜਾ ਗੁੱਸਾ ਹੈ ਬਿਲਕੁਲ ਜਾਇਜ਼ ਆ ਮੈਂ ਹੈਰਾਨ ਆ ਕਿ ਵਿਰਾਟ ਕੋਹਲੀ ਨੇ ਵੀ ਉਹਨੂੰ ਆਲ ਫੋਲੋ ਕਰਤਾ ਮੈਂ ਉਹਨਾਂ ਦਾ ਮੈਂ ਆਉਣ ਲੱਗਾ ਸੀ ਇਸੀ ਚੀਜ਼ ਤੇ ਕਿ ਵਿਰਾਟ ਕੋਹਲੀ ਦੀ ਵੀ ਫੋਟੋ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਗਾਣਾ ਲਗਾ ਕੇ ਪਿੱਛੇ ਤੇ ਵਿਰਾਟ ਕੋਹਲੀ ਤੇ ਕੰਗੜਾ ਨੂੰ ਕਾਫੀ ਭੰਡਿਆ ਜਾ ਰਿਹਾ ਹੈ ਕੋਈ ਕੁਸ਼ ਚੀਜ਼ ਆ ਨਾ ਮੈਂ ਫੇਰ ਗੱਲ ਕਰ ਰਿਹਾ ਹਾਂ ਕੁਸ਼ ਚੀਜ਼ਾਂ ਜਿਵੇਂ ਗਾਇਕੀ ਹੈ ਖੇਡ ਹੈ ਇੰਨਾ ਚੀਜ਼ਾਂ ਨੂੰ ਆਪਾਂ ਖਾਲਸਤਾਨ ਜਾਂ ਭਾਰ ਦੇ ਮੁੱਦੇ 'ਚ ਨਾ ਬੰਨੀਏ ਇਹ ਓਪਨ ਬਾਰਡਰ ਦੀਆਂ ਗੱਲਾਂ ਨੇ ਹਨਾ ਗਾਇਕੀ ਵੀ ਤੇ ਸਾਡੀ ਖੇਲ ਵੀ ਠੀਕ ਹੈ ਹੁਣ ਕੰਗਣਾ ਦਾ ਇੱਕ ਪ੍ਰੋਜੈਕਸ਼ਨ ਹੈ ਉਹ ਇੱਕ ਇਲੈਕਸ਼ਨ ਲੜਨਾ ਚਾਹਦੀ ਹੈ ਮੈਂਬਰ ਪਾਰਲੀਮੈਂਟ ਬਣਨ ਦੀ ਠੀਕ ਹੈ ਜੀ ਉਹਨੇ ਆਪ ਕਿਹਾ ਜੇ ਮੈਨੂੰ ਟਿਕਟ ਮਿਲੇਗੀ ਤੇ ਮੈਂ ਲੜਾਂਗੀ ਕਿਤਨਾ ਕਿਤੇ ਕੰਗਣਾ ਨੇ ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ ਆਪਣਾ ਬੋਲ ਕੇ ਆਪਣਾ ਅਕਸ ਖਰਾਬ ਕੀਤਾ ਪੰਜਾਬੀਆਂ ਨਾਲ ਕਿਤਨਾ ਕਿਤੇ ਹੁਣ ਸ਼ੁਭ ਦੇ ਖਿਲਾਫ ਦੇਖੋ ਸ਼ੁਭ ਨੇ ਉਸ ਚੀਜ਼ ਦੀ ਜਸਟੀਫਿਕੇਸ਼ਨ ਦਿੱਤੀ ਸੀ ਕਿ ਮੈਂ ਇਸ ਦੇਸ਼ ਨੂੰ ਪਿਆਰ ਕਰਦਾ ਮੈਂ ਇਸ ਦੇਸ਼ ਦੀ ਮਿੱਟੀ ਚ ਆ ਠੀਕ ਹੈ ਜੀ ਉਹਨੂੰ ਫੋਰਨ ਦੇ ਵਿੱਚ ਇੰਨੇ ਜ਼ਿਆਦਾ ਉਹਨੂੰ ਉੱਥੇ ਪ੍ਰੋਮੋਸ਼ਨ ਮਿਲਦੀ ਹੈ ਇੰਨਾ ਜ਼ਿਆਦਾ ਉਹਨੂੰ ਗੇਨ ਹੋ ਰਿਹਾ ਪਰ ਆਪਾਂ ਸਾਡੇ ਦੇਸ਼ ਦਾ ਬੱਚਾ ਪਊ ਕਿਉਂ ਇਹਨੂੰ ਖਰਾਬ ਕਰਦੇ ਮੈਂ ਇਹ ਕਹਿਣਾ ਚਾਹਨਾ ਵਾ ਜਿਹੜੇ ਬੰਦੇ ਤੇ ਵੀ ਪੱਗ ਹੈਗੀ ਨਾ ਕਈ ਲੋਕ ਬਹੁਤ ਸਤਿਕਾਰ ਦਿੰਦੇ ਨੇ ਮੈਂ ਐਵੇਂ ਕਹਾਂ ਅੱਜ ਵੀ ਪੱਗ ਦਾ ਸਤਿਕਾਰ ਬਹੁਤ ਜ਼ਿਆਦਾ ਕਈ ਜਗ੍ਹਾ ਤੇ ਪਰ ਕਈ ਲੋਕ ਇਹ ਚੀਜ਼ ਤੋਂ ਨਫ਼ਰਤ ਕਰਦੇ ਨੇ ਕਿੰਨਾ ਕਿਤੇ ਕੰਗਰਾਂ ਵੀ ਉਹ ਇਹ ਨਫ਼ਰਤ ਹੀ ਦਿਖਾ ਰਹੀ ਹੈ ਸ਼ੁਭ ਦੇ ਨਾਲ ਤੇ ਸ਼ੁਭ ਨੇ ਉਹਦਾ ਫਿਰ ਕੜਾ ਜਵਾਬ ਦਿੱਤਾ ਹੁਣ ਪਰ ਇੱਥੇ ਸ਼ੁਭ ਨੇ ਜਿਹੜੀ ਚਵਲ ਜਨਾਨੀ ਕਹੀ ਨਾ ਮੇਰੇ ਮਤ ਭੇਦ ਇਸ ਚੀਜ਼ ਤੇ ਜਨਾਨੀ ਜਿਹੜੀ ਵੀ ਉਹ ਇੱਜ਼ਤ ਲਈ ਹੈ ਆਪਾਂ ਉਹਨੂੰ ਇਦਾਂ ਨਹੀਂ ਕਹਿ ਸਕਦੇ ਸੋ ਪਰਸਨਲ ਤੁਹਾਡੀ ਖੈਬਾਜੀ ਹੈਗੀ ਹੈ ਕੋਈ ਇਹਦੇ ਵਿੱਚ ਰਾਸ਼ਟ੍ਰ ਹਿੱਤ ਨਾ ਕਿਤਨੀ ਸ਼ਾਮਲ ਹੋਣਾ ਚਾਹੀਦਾ ਮੇਰੀ ਗੱਲ ਫੇਰ ਖੜੀ ਹੈ ਪੱਗਾ ਇਸ ਦੇਸ਼ ਦੀਆਂ ਨੇ ਇਸ ਦੇਸ਼ ਦੀਆਂ ਰਹਿਣੀਆਂ ਨੇ ਕੋਈ ਇਹਨੂੰ ਸੈਪਰੇਟ ਨਹੀਂ ਕਰ ਸਕਦਾ ਅੱਜ ਵੀ ਅਸੀਂ ਕੋਈ ਦੁਸ਼ਮਣ ਇਸ ਦੇਸ਼ ਤੇ ਆ ਕੇ ਵਾਰ ਕਰ ਦੇ ਅਸੀਂ ਪੱਗਾਂ ਵਾਲੇ ਜਾਨ ਦੇ ਨੂੰ ਖੜੇ ਆ ਪਰ ਸਾਡੀ ਪੱਗ ਦੇ ਬਾਰੇ ਜੇ ਕੋਈ ਬੋਲੇਗਾ ਜਾਂ ਕਹੇਗਾ ਬਸ ਹੀ ਉਹਦੇ ਖਿਲਾਫ ਅੱਛਾ ਗੱਲ ਕਾਫੀ ਲੰਬੇ ਸਿਰ ਪਿਛੇ ਚਰਤੁਤੁਰੀ ਜਿਸ ਦੇ ਵਿੱਚ ਕਈ ਚੀਜ਼ਾਂ ਨਿਕਲ ਕੇ ਸਾਹਮਣੇ ਜਾਂ ਸ਼ਾਂਤ ਵੀ ਹੋ ਗਿਆ ਮੁੱਦਾ ਪਰ ਹੁਣ ਉਸ ਨੂੰ ਕਿਉਂਕਿ ਸ਼ੁਭ ਨੂੰ ਹੁਣ ਕਿਉਂ ਪਿਆ ਕਿ ਬਈ ਗਾਣਾ ਹੁਣ ਗਾਇਆ ਜਾਏ ਤੇ ਇਸ ਦੇ ਉੱਤੇ ਇਹ ਚੀਜ਼ਾਂ ਲਾਈਨਾਂ ਟੋਕੀਆਂ ਜਾਣ ਦੇਖੋ ਤੁਹਾਨੂੰ ਥੋੜਾ ਜਿਹਾ ਸਰਦਾਰੀ ਨੂੰ ਸਮਝਣਾ ਪੈਣਾ ਹੈ ਸਰਦਾਰੀ ਇੱਕ ਅਣਖ ਹੈ ਸੱਚਾਈ ਦੀ ਅਣਖ ਹੈ ਗੱਲ ਇੱਥੇ ਕੀ ਆ ਰਹੀ ਹੈ ਅੱਜ ਸੈਂਟਰ ਦੇ ਪੰਜਾਬ ਦੀ ਕਾ ਲੜਾਈ ਹੈ ਅਣਖ ਦੀ ਲੜਾਈ ਹੈ ਪੰਜਾਬ ਕਹਿੰਦਾ ਮੈਂ ਇਸ ਦੇਸ਼ ਲਈ ਇੰਨੇ ਬਲੀਦਾਨ ਦਿੱਤੇ ਨੇ ਮੈਨੂੰ ਉਹਦਾ ਹੱਕ ਕਿੱਥੇ ਦਿੱਤਾ ਜਾ ਰਿਹਾ ਸਾਡੇ ਬੰਦੀ ਸਿੰਘ ਅੱਜ ਵੀ ਉੱਥੇ ਹੀ ਬੈਠੇ ਨੇ ਜੇ ਕੋਈ ਬੰਦੀ ਸਿੰਘਾਂ ਦੀ ਗੱਲ ਕਰ ਲਈਏ ਤੁਸੀਂ ਕਿਦਾਂ ਪੇਸ਼ ਆਂਦੇ ਹੋ ਕਹਿਣ ਦਾ ਮਤਲਬ ਹੈ ਪੰਜਾਬ ਦੀ ਉਹ ਅਣਖ ਨੂੰ ਕਿਉਂ ਹਲਾਇਆ ਜਾਂਦਾ ਹੈ ਪੰਜਾਬ ਦੀ ਅਣਖ ਨੂੰ ਹਲਾਓਗੇ ਤੇ ਸਰਦਾਰ ਪਿੱਛੇ ਨਹੀਂ ਹਟਦੇ ਇਹ ਸਾਰੇ ਨੂੰ ਪਤਾ ਹੈ ਪਰ ਇਥੇ ਇੱਕ ਵਿਚਾਰਧਾਰਾ ਹਿੰਦੂ ਸਿੱਖ ਵਾਲੀ ਇੱਕ ਹੀ ਹੈ ਇਹ ਸਮਝਣਾ ਪੈਣਾ ਹੈ ਹਿੰਦੂ ਸਿੱਖ ਇੱਕ ਵਿਚਾਰਧਾਰਾ ਹੈ ਸਾਡਾ ਇੱਕ ਨੌ ਮਾਸ ਦਾ ਰਿਸ਼ਤਾ ਪਰ ਕੰਗਣਾ ਨੇ ਕਿਤਨਾ ਕਿਤੇ ਆਪਣੀ ਇੱਕ ਟੀਆਰਪੀ ਵਿਧਾਨ ਲਈ ਲੀਡਰਾਂ ਦੇ ਅੱਖਾਂ ਦੇ ਵਿੱਚ ਬੇਸਿਕਲੀ ਉਹ ਕੀ ਚਾਹਦੀ ਵੜਾਈ ਕਿਦੇ ਅੱਖਾਂ ਚ ਲੀਡਰਾਂ ਦੇ ਲੀਡਰਾਂ ਦੇ ਅੱਖਾਂ ਦੇ ਵੜਾਈ ਵਿਧਾਨ ਲਈ ਉਹਨੇ ਕਿਤਨਾ ਕਿਤੇ ਪੱਗਾਂ ਦੇ ਖਿਲਾਫ ਬੋਲਿਆ ਪੱਗਾਂ ਦੇ ਖਿਲਾਫ ਬੋਲਦੀ ਪਈ ਹੈ ਠੀਕ ਹੈ ਜੀ ਖਾਲਸਾਣ ਦਾ ਮੁੱਦਾ ਕੁਝ ਲੋਕਾਂ ਦਾ ਮੁੱਦਾ ਹੈ ਸਾਰੇ ਸਿੱਖਾਂ ਦਾ ਮੁੱਦਾ ਨਹੀਂ ਹੈ ਕਈ ਜਰਨਲ ਕਈ ਜਰਨਲ ਨੇ ਇਸ ਦੇਸ਼ ਦੇ ਜਿਹੜੇ ਸਿੱਖ ਨੇ ਜਿਨ੍ਹਾਂ ਨੇ ਪਾਕਿਸਤਾਨ ਦੇ ਅੱਗੇ ਆਪਣੀ ਹਿੱਕ ੜਾ ਦਿੱਤੀ ਜਿਨ੍ਹਾਂ ਨੇ ਚਾਈਨਾ ਦੇ ਅੱਗੇ ਆਪਣੀ ਹਿੱਕ ੜਾ ਦਿੱਤੀ ਕਿ ਉਹ ਇਸ ਦੇਸ਼ ਦੇ ਸਰਦਾਰ ਨਹੀਂਗੇ ਸੋ ਇਹ ਕੰਗਣਾ ਨੂੰ ਯਾਦ ਨਹੀਂ ਦਿੰਦਾ ਕੰਗਣਾ ਨੂੰ ਇਹ ਚੀਜ਼ਾਂ ਸੋਚਣੀਆਂ ਪੈਣੀਆਂ ਮੈਂ ਤਾਂ ਹੈਰਾਨ ਆ ਕਿ ਵਿਰਾਟ ਕੋਹਲੀ ਨੇ ਇਦਾਂ ਕਿਉਂ ਕੀਤਾ ਵਿਰਾਟ ਕੋਹਲੀ ਨੇ ਕੰਗਣਾ ਦਾ ਸਾਥ ਕਿਉਂ ਦਿੱਤਾ ਕਿ ਉਹ ਵੀ ਕਿਤਨਾ ਕਿਤੇ ਪੋਲਿਟਿਕਸ ਹੋ ਇਨਫਲੂਐਂਸ ਨੇ ਸੋ ਹਰ ਗੱਲਾਂ ਪੋਲਿਟਿਕ ਇਨਫਲੂਐਂਸ ਨਾਲ ਨਹੀਂ ਕੀਤੀਆਂ ਜਾਂਦੀਆਂ ਇਸ ਦੇਸ਼ ਦੇ ਪਿਆਰ ਸਾਰੇ ਅੰਦਰ ਹੈ ਹਰ ਪੰਜਾਬੀ ਇਸ ਦੇਸ਼ ਦਾ ਵਾਸੀ ਹੈ ਤੇ ਪੰਜਾਬ ਦਾ ਰੱਖਾ ਮਤਲਬ ਕਿ ਸਾਰਾ ਕੁਝ ਜੋ ਵੀ ਸਿਨੈਰੀਓ ਉਸ ਟਾਈਮ ਹੋਇਆ ਸੀਗਾ ਪੋਲਿਟੀਕਲ ਮੈਨਡੇਟਾ ਦੇ ਤਹਿਤ ਹੀ ਹੋਇਆ ਸੀਗਾ ਸਭ ਕੁਝ ਦੇਖੋ ਜੀ ਇਹ ਸਾਰਾ ਬੇਸਿਕਲੀ ਪੋਲਿਟਿਕਸ ਹੀ ਹੁੰਦੀ ਵੋਟ ਬੈਂਕ ਦੀ ਪੋਲਿਟਿਕਸ ਹੁੰਦੀ ਹੈ ਕਿਸੇ ਦਾ ਮੁੱਦਾ ਹੈ ਧਰਮ ਧਾਰਮਿਕ ਮੁੱਦਾ ਹੈ ਕਿਸੇ ਦਾ ਰਾਸ਼ਟ੍ਰ ਹਿਤ ਮੁੱਦਾ ਹੈ ਉਹ ਦਿਖਾਣ ਲਈ ਆਪਾਂ ਆਪਣੇ ਲੀਡਰਾਂ ਨੂੰ ਖੁਸ਼ ਕਰਨ ਲਈ ਕਰਦੇ ਆਂ ਦੇਸ਼ ਨੂੰ ਵੰਡਣ ਦੀ ਕੋਸ਼ਿਸ਼ ਕਰਦੇ ਆਂ ਪਰ ਮੈਂ ਫੇਰ ਕਹੂੰਗਾ ਕਿ ਅੱਜ ਵੀ ਮੈਂ ਫੇਰ ਉੱਥੇ ਹੀ ਖੜਾ ਵਾਂ ਕਿ ਇਸ ਦੇਸ਼ ਲਈ 90% ਸ਼ੀਧੀਆਂ ਦੇਣ ਵਾਲੇ ਪੰਜਾਬੀ ਕਿੱਥੇ ਖੜੇ ਨੇ ਜਦੋਂ ਉਹਨਾਂ ਨੂੰ ਵੰਗਾਰਿਆ ਜਾਏਗਾ ਡੈਫੀਨੇਟਲੀ ਉਹ ਫਿਰ ਇਦਾਂ ਦਾ ਜਵਾਬ ਦੇਣਗੇ ਜਿੱਦਾਂ ਦਾ ਸ਼ੁਭ ਨੇ ਦਿੱਤਾ ਹੂੰ ਮਤਲਬ ਕਿ ਇਹ ਜਵਾਬ ਜਿਹੜਾ ਸ਼ੁਭ ਨੇ ਦਿੱਤਾ ਉਹ ਠੀਕ ਸੀਗਾ ਮੈਂ ਦੇਖੋ ਚਵਲ ਵਰਡ ਦੇ ਹੱਕ 'ਚ ਨਹੀਂ ਆ ਬਾਕੀ ਜੇ ਕੰਗਣਾ ਬਾਰ-ਬਾਰ ਪੱਗਾਂ ਬਾਰੇ ਇਦਾਂ ਬੋਲੇਗੀ ਫਿਰ ਤਾਂ ਜਵਾਬ ਸ਼ੁਭ ਦਾ ਦੇਣਾ ਜਾਇਜ਼ ਹੈ ਹੂੰ ਮਤਲਬ ਕਿ ਜਵਾਬ ਠੀਕ ਸੀਗਾ ਜੋ ਵੀ ਹੈ ਮੈਂ ਤੁਹਾਨੂੰ ਕੀ ਕਹਿ ਰਿਹਾ ਕਿ ਜੇ ਕੰਗਣਾ ਪੱਗਾਂ ਦੇ ਖਿਲਾਫ ਪੱਗਾਂ ਵਾਲਿਆਂ ਨਾਲ ਖਵੇਗੀ ਫਿਰ ਤਾਂ ਉਹਨੂੰ ਜਵਾਬ ਇਦਾਂ ਦਾ ਮਿਲ ਹੀ ਸਕਦਾ ਹੈ ਜੀ ਹੂੰ ਅੱਛਾ ਆਖਰੀ ਪ੍ਰਸ਼ਨ ਤੇ ਮਾਮਲਾ ਲੱਗਦਾ ਕੀ ਸ਼ੁਭਾ ਵਾਪਸੀ ਕਰੇਗਾ ਇੰਡੀਆ ਦੇ ਵਿੱਚ ਜਿਵੇਂ ਪਹਿਲਾਂ ਉਸ ਦੇ ਸ਼ੋ ਹੋਣੇ ਸੀਗੇ ਹੁਣ ਲੱਗਦਾ ਹੈ ਕਿ ਸ਼ੋ ਹੋਣਗੇ ਜੋ ਜਿਸ ਟਾਈਪ ਦੇ ਉਹ ਬਿਆਨਬਾਜ਼ੀ ਹੋ ਰਹੀ ਹੈ ਫਿਰ ਜਿਸ ਟਾਈਪ ਦਾ ਰਿਐਕਸ਼ਨ ਆਇਆ ਉਸ ਸ਼ੁਭ ਦਾ ਦੇਖੋ ਮੈਂ ਫੇਰ ਕਹਿਣਾ ਚਾਹੂੰਗਾ ਕਲਾਕਾਰੀ ਨੂੰ ਤੇ ਖੇਡ ਨੂੰ ਬਿਲਕੁਲ ਧਾਰਮਿਕ ਪੋਲਿਟੀਕਲ ਮੁੱਦੇ ਨਾ ਬਣਾਏ ਜਾਣ ਕਲਾਕਾਰੀ ਤੇ ਖੇਡ ਨੂੰ ਇਸ ਚੀਜ਼ਾਂ ਤੋਂ ਦੂਰ ਰੱਖਣਾ ਚਾਹੀਦਾ ਹੈ ਸ਼ੁਭ ਦਾ ਦੇਸ਼ ਹੈ ਸ਼ੁਭ ਦਾ ਵੈਲਕਮ ਕਰਨਾ ਚਾਹੀਦਾ ਹੈ ਪੰਜਾਬੀ ਸ਼ੁਭ ਲਈ ਖੜੇ ਨੇ ਤੁਸੀਂ ਚੈੱਕ ਕਰੋ ਜੇ ਇਹਨਾਂ ਦੋ ਤਿੰਨੇ ਅਨਫੋਲੋ ਕਰਤਾ ਤੇ ਸ਼ੁਭ ਦੇ ਫਾਲੋਅਰ ਹੋਰ ਵਧੇ ਨੇ ਸੋ ਮੈਂ ਕਹਿਣਾ ਚਾਹੂੰਗਾ ਕਿਤੇ ਨਾ ਕਿਤੇ ਪੱਗਾਂ ਨੂੰ ਕਿਸੇ ਨੇ ਜਿੰਨੇ ਪੱਗ ਬੰਨੀ ਹੈ ਤੇ ਜਿਹੜਾ ਇਸ ਦੇਸ਼ ਨੂੰ ਪਿਆਰ ਕਰਦਾ ਉਹਦੀ ਇੱਜ਼ਤ ਬਹੁਤ ਹੋਣੀ ਚਾਹੀਦੀ ਹੈ ਕਿਉਂਕਿ ਸਾਡੇ ਬਲੀਦਾਨਾਂ ਦੇ ਸਿਰ ਤੇ ਇਹ ਦੇਸ਼ ਖੜਾ ਠੀਕ ਹੈ ਸ਼ੁਕਰੀਆ ਭਾਈ ਜੀ ਤੁਸੀਂ ਸਮਾਂ ਦਿੱਤਾ ਬਿਲਕੁਲ ਐਮਪੀ ਸਿੰਘ ਨੇ ਦਿਨਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਹੈ ਪ੍ਰਸ਼ਨ ਘਟ ਸੀਗੇ ਕਿਉਂਕਿ ਜੋ ਚੀਜ਼ ਕਹਿਣੀ ਸੀਗੀ ਜੋ ਚੀਜ਼ਾਂ ਤੋਂ ਨਿਕਲ ਕੇ ਸਾਹਮਣੇ ਆਉਣਾ ਸੀਗਾ ਉਹ ਤੁਹਾਡੇ ਸਾਹਮਣੇ ਹੀ ਹੈ ਹਾਲਾਂਕਿ ਇਹ ਗੀਤ ਇਸ ਵਕਤ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਲੋਕ ਪਸੰਦ ਵੀ ਕਾਫੀ ਕਰ ਰਹੇ ਨੇ ਕਿਉਂਕਿ ਜਿਸ ਟਾਈਪ ਦਾ ਰਿਐਕਸ਼ਨ ਪੰਜਾਬੀ ਭਾਲਦੇ ਸੀਗੇ ਉਸ ਟਾਈਪ ਦਾ ਰਿਐਕਸ਼ਨ ਇਸ ਵਕਤ ਸ਼ੁਭ ਨੇ ਕੰਗਣਾ ਰੌਣਤ ਨੂੰ ਅਤੇ ਹੋਰ ਸਟਾਰਾਂ ਨੂੰ ਜਿਹੜਾ ਹੈ ਉਹ ਦਿੱਤਾ ਹੈਗਾ ਕੰਨ 55 ਕਦੇ ਨਾਲ ਅਜਗੁਪਤਾ ਜੁੰਗਨ